ਸਫ਼ਰ ਤਾਂ ਪਰਮਾਤਮਾ ਦੀ ਦਇਆ ਨਾਲ ਬਹੁਤ ਵਧੀਆ ਚੱਲ ਰਿਹਾ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈ। ਕੋਈ ਮਤਲਬ ਲੱਗਦਾ ਨਹੀਂ ਹੈ ਕਿ ਰੱਬ ਤੋਂ ਕੋਈ ਸ਼ਿਕਵਾ ਗਿਲਾ ਹੋਣਾ ਚਾਹੀਦਾ, ਬਾਕੀ ਸਭ ਬਹੁਤ ਵਧੀਆ।
ਲਾਈਫ ਦੇ ਵਿੱਚ ਫਰਕ ਤਾਂ ਪਿਆ ਜੀ ਬਹੁਤ ਜ਼ਿਆਦਾ, ਕਿਉਂਕਿ ਮੇਰੀ ਅੱਧੀ ਰਿਸਪੋਂਸੀਬਿਲਿਟੀ ਜਿਹੜੀ ਇਹਨਾਂ ਨੇ ਸੰਭਾਲ ਲਈ, ਤਾਂ ਹੁਣ ਜ਼ਿਆਦਾ ਟੈਨਸ਼ਨਸ ਨਹੀਂ ਹੁੰਦੀਆਂ।
ਅਤੇ ਪਹਿਲੇ ਪਹਿਲੇ ਤਾਂ ਮੈਂ ਗੱਲ ਵੀ ਨਹੀਂ ਸੀ ਕਰਨਾ ਚਾਹੁੰਦੀ। ਮੈਨੂੰ ਇਹ ਸੀ ਕਿ ਯਾਰ ਇਹ ਸਰਦਾਰ ਨੇ ਔਰ ਸੈਣੀਆਂ ਦਾ ਰਿਸ਼ਤਾ ਦੱਸ ਰਹੇ, ਮੈਂ ਪੰਡਤਾਂ ਦੀ ਸੀਗੀ, ਮੈਨੂੰ ਇਹ ਸੀਗਾ ਕਿ ਨਹੀਂ, ਪੰਡਤਾਂ 'ਚ ਹੀ ਹੋਣਾ ਚਾਹੀਦਾ। ਫਿਰ ਗੱਲ ਕੀਤੀ, ਮੈਨੂੰ ਲੱਗਿਆ ਗੱਲਬਾਤ ਕਰਨ ਤੋਂ ਕਿ ਨਹੀਂ, ਮੇਰੀ ਨਿਭ ਜਾਏਗੀ ਇਸ ਬੰਦੇ ਨਾਲ। ਅਤੇ ਫਿਰ ਮੈਂ ਕਿਹਾ ਆਪਣੇ ਘਰਦਿਆਂ ਨੂੰ, ਘਰ ਦੇ ਬਹੁਤ ਔਖੇ ਮਨਾਏ।
ਸਟੱਡੀ ਦੇ ਸਮੇਂ ਤਾਂ ਚਲੋ ਪ੍ਰੋਬਲਮਸ ਤਾਂ ਆਈਆਂ ਹੀ। ਪਹਿਲਾਂ ਮੈਂ ਬਲਾਈਂਡ ਨਹੀਂ ਸੀ, ਬਸ ਪਿੰਡ ਗਿਆ ਸੀ, ਗਿਰਨ ਦੇ ਕਾਰਨ ਮੇਰੀ ਆਈਸਾਈਟ ਚਲੀ ਗਈ, ਦਵਾਈ ਰਿਐਕਸ਼ਨ ਹੋ ਗਈ ਸੀ ਜਾਂ ਉਹ ਜਿਹੜਾ ਪਾਣੀ ਸੀ ਅੱਖਾਂ 'ਚੋਂ ਉਹ ਚਲਾ ਗਿਆ, ਉਹਨਾਂ ਪ੍ਰੋਬਲਮ ਆਈ। ਕਰਨਾ ਪੈਂਦਾ ਸਰਵਾਈਵ, ਜ਼ਿੰਦਗੀ ਨੂੰ ਅੱਗੇ ਅੱਗੇ ਵਧਾਉਣਾ ਤਾਂ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਨਾਲ ਚੱਲਣਾ।
ਘਰ ਦਾ ਕੰਮ ਤਾਂ ਆਪ ਹੀ ਕਰੀਦਾ ਮੈਡਮ, ਆਦਤ ਪੈ ਜਾਂਦੀ ਹੈ। ਜਿਵੇਂ ਮਤਲਬ ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਤੋਂ ਇੰਨੀ ਦੂਰ ਕੜਾਹੀ ਹੈ, ਉਹਨੂੰ ਹਲਕਾ ਜਿਹਾ ਟੱਚ ਕਰਕੇ ਫਿਰ ਆਪਾਂ ਉਹ 'ਚ ਸਮਾਨ ਪਾਉਣਾ ਆ, ਔਰ ਆਈਡੀਆ ਹੁੰਦਾ ਇੱਕ ਵਾਰੀ ਆਪਾਂ ਜਿੱਥੇ ਸਮਾਨ ਰੱਖਿਆ ਵੀ ਆ ਅੱਖਾਂ ਬੰਦ ਕਰਕੇ ਚੱਕ ਲਓ।
ਬੰਦਾ ਆਈਜ਼ ਤੋਂ ਬਲਾਈਂਡ ਹੋਵੇ ਕੋਈ ਗੱਲ ਨਹੀਂ, ਪਰ ਮਾਈਂਡ ਤੋਂ ਨਹੀਂ ਹੋਣਾ ਚਾਹੀਦਾ। ਜਦੋਂ ਕਿਸੇ ਦੇ ਮਾਈਂਡ ਦੇ ਵਿੱਚ ਡਿਸੇਬਿਲਟੀ ਆ ਜਾਂਦੀ ਨਾ, ਉਹ ਨਹੀਂ ਦੂਰ ਕਰ ਸਕਦੇ।
Punjab News ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਹ ਇੰਟਰਵਿਊ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਤੁਹਾਡੀ ਮੁਲਾਕਾਤ ਇੱਕ ਅਜਿਹੇ ਜੋੜੇ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਹੜੇ ਦੋਵੇਂ ਹੀ ਬਲਾਈਂਡ ਨੇ, ਪਰ ਜ਼ਿੰਦਗੀ ਦੇ ਵਿੱਚ ਇਹਨਾਂ ਵੱਲੋਂ ਆਪਣੀ ਮਿਹਨਤ ਲਗਾਤਾਰ ਜਾਰੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਮੈਮ ਨੇ ਉਹ ਗਵਰਨਮੈਂਟ ਜੌਬ ਕਰਦੇ ਨੇ ਬੈਂਕ ਦੇ ਵਿੱਚ, ਤੇ ਜਿਹੜੇ ਵੀਰ ਨੇ ਉਹ ਤੁਹਾਨੂੰ ਦੱਸ ਦਈਏ ਕਿ ਕ੍ਰਿਕਟ ਦੇ ਨਾਲ ਜੁੜੇ ਹੋਏ ਨੇ, Blind Cricketer ਨੇ। ਤੇ ਗੱਲਬਾਤ ਕਰਦੇ ਹਾਂ ਤੇ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ma'am, most welcome.
ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਜੀ ਅੱਛਾ, ਤੁਹਾਡੀਆਂ ਤੇ ਬਹੁਤ ਸਾਰੀਆਂ ਇੰਟਰਵਿਊਜ਼ ਅਸੀਂ ਦੇਖੀਆਂ ਤੇ ਤੁਹਾਡਾ ਮੈਨੂੰ ਲੱਗਦਾ ਹੈ ਕਿ ਪਹਿਲਾ ਜਾਂ ਦੂਜਾ ਇੰਟਰਵਿਊ ਆ, ਸੋ ਜ਼ਰੂਰ ਦੱਸੋ ਕਿ ਤੁਹਾਡਾ ਮਤਲਬ ਕਿ ਸਫ਼ਰ ਕਿੱਦਾਂ ਦਾ ਚੱਲਦਾ ਪਿਆ ਜ਼ਿੰਦਗੀ ਦਾ?
ਮੈਮ, ਸਫ਼ਰ ਤਾਂ ਪਰਮਾਤਮਾ ਦੀ ਦਇਆ ਨਾਲ ਬਹੁਤ ਵਧੀਆ ਚੱਲ ਰਿਹਾ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈ। ਕੋਈ ਮਤਲਬ ਲੱਗਦਾ ਨਹੀਂ ਹੈ ਕਿ ਰੱਬ ਤੋਂ ਕੋਈ ਸ਼ਿਕਵਾ ਗਿਲਾ ਹੋਣਾ ਚਾਹੀਦਾ, ਬਾਕੀ ਸਭ ਬਹੁਤ ਵਧੀਆ।
ਤੇ ਤੁਸੀਂ ਦੱਸੋ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣ ਦੇ ਨਾਲ ਤੁਹਾਡੀ ਜ਼ਿੰਦਗੀ ਕਿਵੇਂ ਬਦਲੀ, ਕਿਉਂਕਿ ਪਹਿਲਾਂ ਇੰਟਰਵਿਊਜ਼ ਵਿੱਚ ਮਤਲਬ ਦੇਖਿਆ ਤੁਹਾਨੂੰ ਕਿਵੇਂ ਤੁਸੀਂ ਮਤਲਬ ਆਪਣੀ ਗੇਮ ਨੂੰ ਪਿਆਰ ਕਰਦੇ ਹੋ, ਕਿਵੇਂ ਆਪਣੀ ਮਿਹਨਤ ਦੇ ਨਾਲ ਅੱਗੇ ਵਧਦੇ ਪਏ ਹੋ, ਤੇ ਇੱਕ ਲਾਈਫ ਪਾਰਟਨਰ ਦੇ ਆਉਣ ਦੇ ਨਾਲ ਜ਼ਿੰਦਗੀ ਕਿਵੇਂ ਬਦਲੀ?
ਹਾਂਜੀ, ਲਾਈਫ ਪਾਰਟਨਰ ਆਉਣ ਦੇ ਨਾਲ ਲਾਈਫ ਦੇ ਵਿੱਚ ਫਰਕ ਤਾਂ ਪਿਆ ਜੀ ਬਹੁਤ ਜ਼ਿਆਦਾ, ਕਿਉਂਕਿ ਮੇਰੀ ਅੱਧੀ ਰਿਸਪੋਂਸੀਬਿਲਿਟੀ ਜਿਹੜੀ ਇਹਨਾਂ ਨੇ ਸੰਭਾਲ ਲਈ, ਤਾਂ ਹੁਣ ਜ਼ਿਆਦਾ ਟੈਨਸ਼ਨਸ ਨਹੀਂ ਹੁੰਦੀਆਂ, ਕਿਉਂਕਿ ਪਹਿਲਾਂ ਜਿੱਦਾਂ ਹੁੰਦਾ ਕਿ ਇੱਕ ਇਕੱਲਾ ਹੁੰਦਾ ਕਿ ਉਹ ਆਪਣੀ ਲਾਈਫ ਦੇ ਫੈਸਲੇ ਇਕੱਲਾ ਕਰਦਾ ਹੈ ਨਾ, ਅਤੇ ਹੁਣ ਇੱਕ ਜੀਵਨ ਸਾਥੀ ਮਿਲ ਚੁੱਕਿਆ ਅਤੇ ਉਹਨਾਂ ਦੇ ਨਾਲ ਜ਼ਿੰਦਗੀ ਅੱਛੀ ਚੱਲ ਰਹੀ ਆ ਅਤੇ ਇਹ ਮੇਰਾ ਹਰ ਮੋੜ 'ਤੇ ਸਾਥ ਵੀ ਦੇ ਰਹੇ ਨੇ ਔਰ ਬਾਕੀ ਸਭ ਠੀਕ ਆ ਜੀ। ਜਿੱਦਾਂ ਲਾਈਫ ਦੇ ਵਿੱਚ ਹੁੰਦਾ, ਜੋ ਇੱਕ ਹਸਬੈਂਡ ਲਾ ਵਾਈਫ ਦੇ ਵਿੱਚ ਰਿਲੇਸ਼ਨ ਹੋਣੇ ਚਾਹੀਦੇ ਨੇ, ਚੰਗੇ ਰਿਲੇਸ਼ਨ ਹੋਣੇ ਚਾਹੀਦੇ ਨੇ, ਤਾਂ ਉਹ ਇਸੇ ਤਰ੍ਹਾਂ ਚੰਗੇ ਬਣੇ ਹੋਏ ਨੇ। ਔਰ ਜੋ ਵੀ ਆ, ਅਸੀਂ ਇੱਕ ਦੂਜੇ ਨੂੰ ਸਲਾਹ ਕਰਦੇ ਹਾਂ, ਪੁੱਛਦੇ ਹਾਂ, ਹੈ ਨਾ, ਅਤੇ ਇੱਕ ਦੂਜੇ ਦੀ ਸੁਣਦੇ ਹਾਂ, ਫਿਰ ਉਸ ਚੀਜ਼ ਨੂੰ ਕਰਦੇ।
ਜੀ। ਤੇ ਜਿਵੇਂ ਮਤਲਬ ਕਿ ਪਹਿਲਾਂ ਵੀ ਜਿਵੇਂ ਸਰ ਦੀ ਇੰਟਰਵਿਊ ਹੋਈ ਤੇ ਇਹਨਾਂ ਨੇ ਦੱਸਿਆ ਕਿ ਇਹ ਮਤਲਬ ਪੂਰੇ ਸੌ ਫੀਸਦੀ ਬਲਾਈਂਡ ਨੇ, ਤੇ ਤੁਸੀਂ ਕਿੰਨੇ ਫੀਸਦੀ ਬਲਾਈਂਡ ਹੋ?
ਮੈਮ, ਮੇਰੀ ਵੀ ਹੰਡਰਡ ਪਰਸੈਂਟ ਹੈ।
ਅੱਛਾ, ਤੁਹਾਡੀ ਵੀ ਹੰਡਰਡ ਪਰਸੈਂਟ ਹੈ?
ਹਾਂਜੀ ਮੈਮ।
ਓਕੇ। ਤੇ ਮਤਲਬ ਕਿ ਇਸ ਵੀਰੇ ਨੂੰ ਕਿਵੇਂ ਮਿਲੇ, ਮਤਲਬ ਕਿਵੇਂ ਵਿਆਹ ਤੱਕ ਗੱਲ ਪੁੱਜੀ, ਜਾਂ ਫਿਰ ਜ਼ਰੂਰ ਦੱਸੋ ਇਸ ਬਾਰੇ।
ਮੈਮ, ਕਿਸੇ ਨੇ ਰਿਸ਼ਤਾ ਕਰਵਾਇਆ ਸੀ ਜੋ ਇਹਨਾਂ ਨੂੰ ਵੀ ਜਾਣਦੇ ਸੀ ਔਰ ਸਾਨੂੰ ਵੀ ਜਾਣਦੇ ਸੀਗੇ। ਅਤੇ ਪਹਿਲੇ ਪਹਿਲੇ ਤਾਂ ਮੈਂ ਗੱਲ ਵੀ ਨਹੀਂ ਸੀ ਕਰਨਾ ਚਾਹੁੰਦੀ। ਮੈਨੂੰ ਇਹ ਸੀ ਕਿ ਯਾਰ ਇਹ ਸਰਦਾਰ ਨੇ ਔਰ ਸੈਣੀਆਂ ਦਾ ਰਿਸ਼ਤਾ ਦੱਸ ਰਹੇ। ਮੈਂ ਪੰਡਤਾਂ ਦੀ ਸੀਗੀ, ਮੈਨੂੰ ਇਹ ਸੀਗਾ ਕਿ ਨਹੀਂ, ਪੰਡਤਾਂ 'ਚ ਹੀ ਹੋਣਾ ਚਾਹੀਦਾ ਆ, ਕਿ ਜਿਹੇ ਜਿਹੇ ਸੰਸਕਾਰ ਮਿਲੇ ਹੋਣ। ਪੁਰਾਣੇ ਸੰਸਕਾਰ ਸਾਡੇ ਇਹ ਕਹਿੰਦੇ ਸੀ ਕਿ ਨਹੀਂ, ਪੰਡਤਾਂ 'ਚ ਹੀ ਕਰਨਾ ਆਪਾਂ, ਕਾਸਟ ਨਹੀਂ ਬਦਲਣੀ ਚਾਹੀਦੀ, ਪੂਰੀ ਜ਼ਿੰਦਗੀ ਬਦਲ ਜਾਂਦੀ ਹੈ, ਅੱਗੇ ਆਉਣ ਵਾਲੀਆਂ ਨਸਲਾਂ ਬਦਲ ਜਾਂਦੀਆਂ ਆ। ਔਰ ਜ਼ਾਹਿਰ ਜਿਹੀ ਗੱਲ ਹੈ, ਹੁਣ ਸ਼ਰਮਾ ਤਾਂ ਹੋਏਗਾ ਨਹੀਂ, ਜੇ ਕੋਈ ਬੱਚਾ ਹੋਏਗਾ ਤਾਂ ਉਹ ਤਾਂ ਸਿੰਘ ਜਾਂ ਕੌਰ ਹੀ ਹੋਏਗੀ, ਜੋ ਵੀ ਹੋਏਗਾ। ਅਤੇ ਉਹ ਸਭ ਕੁਛ ਬਦਲ ਜਾਂਦਾ, ਰੀਤੀ ਰਿਵਾਜ਼। ਫਿਰ ਮੇਨ ਗੱਲ ਹੈ ਕਿ ਐਡਜਸਟ ਕਰਨਾ ਮੁਸ਼ਕਿਲ ਹੁੰਦਾ ਆ। ਮੇਨ ਤਾਂ ਐਡਜਸਟੇਬਲ ਹੈ ਨਾ ਕਿ ਆਪਾਂ ਨੂੰ ਐਡਜਸਟਮੈਂਟ ਕਿੱਦਾਂ ਹੋਊਗੀ ਆਪਣੀ, ਆਪਾਂ ਕਿਵੇਂ ਕਰਾਂਗੇ, ਰੀਤੀ ਰਿਵਾਜ਼ ਅਲੱਗ ਹੈ, ਸਭ ਕੁਛ ਅਲੱਗ ਹੈ। ਫਿਰ ਉਹ ਭਈਆ ਕਹਿੰਦੇ ਇੱਕ ਵਾਰੀ ਗੱਲ ਕਰਕੇ ਦੇਖ, ਇਹਨਾਂ ਦੇ ਵੀ ਜਾਣਕਾਰ ਸੀ ਜਿਹੜੇ। ਫਿਰ ਗੱਲ ਕੀਤੀ, ਮੈਨੂੰ ਲੱਗਿਆ ਗੱਲਬਾਤ ਕਰਨ ਤੋਂ ਕਿ ਨਹੀਂ, ਮੇਰੀ ਨਿਭ ਜਾਏਗੀ ਇਸ ਬੰਦੇ ਨਾਲ। ਅਤੇ ਫਿਰ ਮੈਂ ਕਿਹਾ ਆਪਣੇ ਘਰਦਿਆਂ ਨੂੰ, ਘਰਦੇ ਬਹੁਤ ਔਖੇ ਮਨਾਏ, ਕਿਉਂਕਿ ਪਤਾ ਹੈ ਜਦੋਂ ਜਾਤਾਂ ਅਲੱਗ ਨੇ, ਕਾਸਟ ਅਲੱਗ ਹੈ, ਸਭ ਕੁਛ ਅਲੱਗ ਹੈ, ਰੀਤੀ ਰਿਵਾਜ਼ ਅਲੱਗ ਨੇ, ਧਰਮ ਅਲੱਗ ਆ, ਅਤੇ ਫਿਰ ਥੋੜ੍ਹੀ ਜਿਹੀ ਮੁਸ਼ਕਿਲਾਂ ਤਾਂ ਹੁੰਦੀਆਂ ਹੀ ਆ। ਫਿਰ ਉਸ ਤੋਂ ਬਾਅਦ ਮੰਨੇ ਅਤੇ ਫਿਰ ਗੱਲਬਾਤ ਹੋਈ ਸਾਡੇ ਵਿਆਹ ਦੀ।
ਓਕੇ। ਤੇ ਮਤਲਬ ਕਿ ਕਾਸਟ ਨੂੰ ਲੈ ਕੇ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਮਤਲਬ ਕਿ ਨਾ ਕਹਿ ਸਕਦੇ ਹਾਂ ਕਿ ਅੜਿੱਕਾ ਪਾ ਦਿੰਦੇ ਨੇ, ਤੇ ਮਤਲਬ ਕਿ ਤੁਹਾਡੀ ਵਿਆਹ ਦੇ ਵਿੱਚ ਵੀ ਇਸ ਚੀਜ਼ ਨੇ ਕਾਫੀ ਮਤਲਬ ਕਿ ਕਹਿ ਸਕਦੇ ਹਾਂ ਕਿ ਮੁਸ਼ਕਲਾਂ ਖੜ੍ਹੀਆਂ ਕੀਤੀਆਂ, ਪਰ ਉਸ ਦੇ ਬਾਵਜੂਦ ਵੀ ਘਰਦਿਆਂ ਨੂੰ ਕਿਵੇਂ ਤੁਸੀਂ ਮਨਾਇਆ, ਕੀ ਗੱਲਾਂ ਆਖੀਆਂ ਉਹਨਾਂ ਨੂੰ?
ਘਰਦਿਆਂ ਨੂੰ ਇਹੀ ਕਿਹਾ ਕਿ ਮੇਰੀ ਪ੍ਰੋਬਲਮ ਹੈ, ਮੈਂ ਬਲਾਈਂਡ ਹਾਂ, ਨੋਰਮਲ ਨਹੀਂ ਹੈਗੀ, ਮੈਨੂੰ ਨੋਰਮਲ ਨਾ ਸਮਝਣ ਦੀ ਕੋਸ਼ਿਸ਼ ਕਰੋ ਕਿ ਜੋ ਇੱਕ ਨੋਰਮਲ ਬੰਦਾ ਮੰਨ ਲਓ ਇੱਕ ਕਾਰ ਚਲਾ ਸਕਦਾ ਆ ਜਾਂ ਕੁਛ ਇਸ ਤਰ੍ਹਾਂ ਦਾ ਕਰ ਸਕਦਾ ਜੋ ਆਪਾਂ ਨਹੀਂ ਕਰ ਸਕਦੇ। ਔਰ ਕਮੀ ਤਾਂ ਕਮੀ ਹੈ ਜੀ, ਜਦੋਂ ਨੋਰਮਲ ਚੰਗੀ ਭਲੀ ਕੁੜੀਆਂ ਦੀ ਨਹੀਂ ਗੁਜ਼ਾਰੇ ਹੁੰਦੇ, ਉਹਨਾਂ ਦੀ ਨਹੀਂ ਨਿਭਦੀ, ਇੰਨੀ ਤਲਾਕ ਰੇਸ਼ੋ ਵਧੀ ਹੋਈ ਹੈ, ਅਤੇ ਫਿਰ ਮੇਰੀ ਵੀ ਹੋ ਸਕਦੀ ਹੈ ਕੱਲ੍ਹ ਨੂੰ ਮੇਰੇ ਵੀ ਲਾਂਭੇ ਆਉਣ, ਮੇਰੀਆਂ ਵੀ ਪੰਚਾਇਤਾਂ ਹੋਣ ਜਾਂ ਐਸਾ ਕੁਛ ਹੋਏ। ਇਸ ਤੋਂ ਚੰਗਾ ਇਹ ਹੈ ਕਿ ਐਸਾ ਹੀ ਬੰਦਾ ਲੱਭੋ ਜਿ ਜਿਹਨੂੰ ਮੇਰੇ ਵਾਲੀ ਪ੍ਰੋਬਲਮ ਹੋਵੇ, ਜਿਹੜਾ ਉਹ ਸਮਝੇ ਉਸ ਚੀਜ਼ ਨੂੰ, ਮੇਰੀ ਦਿੱਕਤ ਹੈ, ਮੈਂ ਬਲਾਈਂਡ ਹਾਂ। ਉਹ ਕਹਿੰਦੇ ਸੀ ਨਹੀਂ, ਸਾਈਟਡ ਨਾਲ ਕਰਨਾ ਆ, ਕਿਉਂਕਿ ਅਗਲੇ ਨੂੰ ਦਿਖਦਾ ਨਹੀਂ ਹੋਊਗਾ, ਉਹ ਤੈਨੂੰ ਸੰਭਾਲੂਗਾ ਕਿੱਦਾਂ? ਫਿਰ ਮੈਂ ਕਿਹਾ ਮੈਨੂੰ ਪਹਿਲੀ ਗੱਲ ਤਾਂ ਸੰਭਾਲਣ ਦੀ ਜ਼ਰੂਰਤ ਹੈ ਨਹੀਂ, ਮੈਂ ਆਪਣੇ ਪੈਰਾਂ 'ਤੇ ਸਟੈਂਡ ਆ, ਮੈਨੂੰ ਆਪਣੇ ਆਪ ਨੂੰ ਮੈਨੇਜ ਕਰਨ ਦਾ ਪਤਾ ਆ।
ਔਰ ਦੂਸਰੀ ਚੀਜ਼ ਹੈਗੀ ਹੈ ਕਿ ਅਗਰ ਅਗਲਾ ਬੰਦਾ ਐਸਾ ਹੋਏਗਾ ਵੀ ਕੱਲ੍ਹ ਨੂੰ ਕੋਈ ਨਾ ਕੋਈ ਗੱਲ 'ਤੇ ਮਤਲਬ ਇਹ ਦਿਖਾਏਗਾ, ਕਿੰਨਾ ਹੀ ਚੰਗਾ ਕਿਉਂ ਨਾ ਹੋਵੇ, ਉਹ ਇਹ ਦਿਖਾਏਗਾ ਕਿ ਮੈਂ ਤੇਰੇ 'ਤੇ ਅਹਿਸਾਨ ਕਰ ਰਿਹਾ, ਵੀ ਮੈਂ ਤੇਰੇ ਲਈ ਕਰ ਰਿਹਾ। ਇੱਥੇ ਇਕੁਐਲਿਟੀ ਹੈ, ਕੋਈ ਅਹਿਸਾਨ ਵਾਲੀ ਗੱਲ ਨਹੀਂ, ਕਿਉਂਕਿ ਜੋ ਤੁਸੀਂ ਹੋ ਉਹੀ ਮੈਂ ਹਾਂ, ਮਤਲਬ ਕਮੀ ਜੋ ਇਹਨਾਂ ਦੀ ਹੈ ਉਹੀ ਕਮੀ ਮੇਰੀ ਹੈ। ਅਤੇ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਅਹਿਸਾਨ ਵਾਲਾ ਕੁਛ ਨਹੀਂ ਹੈ, ਕੁਛ ਕੁਆਲੀਫਿਕੇਸ਼ਨ ਬਰਾਬਰ ਹੈ।
ਹੂੰ ਹੂੰ
ਇਸ ਕਰਕੇ ਲੱਗਿਆ ਕਿ ਨਹੀਂ, ਫਿਰ ਮੈਂ ਘਰਦਿਆਂ ਨਾਲ ਗੱਲ ਕੀਤੀ, ਫਿਰ ਘਰ ਦੇ ਮੰਨ ਗਏ, ਕਿਉਂਕਿ ਸਾਡੀ ਕਾ ਉਹਦੇ 'ਚੋਂ ਫੈਮਿਲੀ 'ਚੋਂ ਨਾ ਕਿਸੇ ਨੇ ਕਦੇ ਵੀ ਇੰਟਰਕਾਸਟ ਨਹੀਂ ਕਰਵਾਈ, ਅੱਜ ਤੱਕ ਨਹੀਂ ਕਰਵਾਈ।
ਹੂੰ ਹੂੰ
ਬਸ ਮੈਂ ਪਹਿਲੀ ਹਾਂ ਜਿਹਨੇ ਇੱਦਾਂ, ਜਿਹਦਾ ਨਾਲ ਇੱਦਾਂ ਬਣਿਆ। ਉਹ ਵੀ ਮੇਰੇ ਨਾਲ ਟ੍ਰੈਜਡੀ ਸੀਗੀ, ਕਿਉਂਕਿ ਮੈਂ ਬਲਾਈਂਡ ਸੀਗੀ ਅਤੇ ਮਿਲਦਾ ਨਹੀਂ ਸੀ ਸਾਡੇ ਉਹਦੇ ਵਿੱਚ ਕਾਸਟ ਵਿੱਚ ਪੰਡਤਾਂ ਦਾ ਕੋਈ ਐਸਾ ਮੁੰਡਾ।
ਹੂੰ ਓਕੇ। ਅੱਛਾ, ਤੁਹਾਡੇ ਤਾਂ ਨਹੀਂ ਪਰਿਵਾਰ ਨੇ ਕੁਛ ਇੱਦਾਂ ਦਾ ਕਿਹਾ ਕਿਉਂਕਿ ਕਾਸਟ ਵੱਖਰੀ ਸੀ?
ਨਹੀਂ, ਥੋੜ੍ਹਾ ਬਹੁਤ ਚਲੋ ਹੁੰਦਾ, ਬਟ ਥੋੜ੍ਹੇ ਜਿਹੇ ਇਸ਼ੂ ਸੀਗੇ, ਪਰ ਉਹ ਫਿਰ ਜਿੱਦਾਂ ਜਿੱਦਾਂ ਅੱਗੇ ਅੱਗੇ ਗੱਲ ਵੱਧਦੀ ਗਈ, ਉਹ ਸਾਰੇ ਇਸ਼ੂਸ ਦੂਰ ਹੁੰਦੇ ਗਏ, ਕਿਉਂਕਿ ਜਦੋਂ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਥੋੜ੍ਹਾ ਬਹੁਤ ਤਾਂ ਹੁੰਦਾ ਹੀ ਆ ਨਾ ਫੈਮਿਲੀ ਦੇ ਵਿੱਚ।
ਹੂੰ ਹੂੰ
ਪਰ ਬਾਕੀ ਕੁਛ ਨਹੀਂ ਹੋਇਆ, ਫਿਰ ਤੁਹਾਡੇ ਸਾਹਮਣੇ ਹੀ ਹੈ ਕਿ ਮੈਰਿਜ ਹੋਈ ਹੋਈ ਆ, ਅਸੀਂ ਚੰਗੀ ਜ਼ਿੰਦਗੀ ਬਤੀਤ ਕਰ ਰਹੇ ਹਾਂ ਦੋਨੋਂ ਜਣੇ।
ਹੂੰ
ਇੱਦਾਂ ਦਾ ਕੋਈ ਇਸ਼ੂ ਨਹੀਂ, ਜ਼ਿਆਦਾ ਨਹੀਂ ਹੋਏ, ਪਰ ਬਸ ਰਿਸ਼ਤਾ ਹੋਣ ਤੋਂ ਪਹਿਲਾਂ ਥੋੜ੍ਹੇ ਜਿਹੇ ਇਸ਼ੂਸ ਹੁੰਦੇ, ਜਿੱਦਾਂ ਕਾਸਟ ਅਲੱਗ ਹੈ, ਇਹ ਸਭ ਹਰ ਜਗ੍ਹਾ ਹੀ ਹੁੰਦਾ ਹੈ ਨਾ। ਤਾਂ ਪਰ ਸਮਝਾਇਆ ਤਾਂ ਸਾਰਾ ਕੁਛ ਜਿੱਦਾਂ ਇਹਨਾਂ ਨੇ ਦੱਸਿਆ, ਮੈਂ ਮੇਰੀ ਮੈਂ ਵੀ ਸਮਝਾਇਆ ਇੱਦਾਂ ਹੀ, ਤਾਂ ਬਸ ਹੋ ਗਿਆ।
ਹੂੰ ਹੂੰ ਹੂੰ
ਹਾਂਜੀ।
ਓਕੇ। ਅੱਛਾ, ਤੁਸੀਂ ਦੱਸੋ ਕਿ ਤੁਸੀਂ ਮਤਲਬ ਕਿ ਬਾਏ ਬਰਥ ਹੀ ਬਲਾਈਂਡ ਹੋ ਜਾਂ ਉਸ ਤੋਂ ਬਾਅਦ ਤੁਹਾਡੇ ਨਾਲ ਕੁਝ ਇੱਦਾਂ ਦਾ ਹਾਦਸਾ?
ਨਹੀਂ ਮੈਮ, ਮੈਂ ਬਾਏ ਮੈਂ ਬਾਏ ਬਰਥ ਹਾਂ, ਕਿਉਂਕਿ ਜਦੋਂ ਮੈਂ ਹੋਈ ਸੀ ਨਾ ਤਾਂ ਮੈਂ ਖੇਲਣ ਵਾਸਤੇ ਰੋਂਦੀ ਸੀ। ਮੇਰੇ ਮਾਂ ਬਾਪ ਨੂੰ ਪਤਾ ਲੱਗਿਆ ਵੀ ਇਹਨੂੰ ਕੁਛ ਦਿੱਕਤ ਹੈ, ਇਹ ਖੇਲਣ ਵਾਸਤੇ ਹੱਥ ਮਾਰਦੀ ਹੈ, ਰੋਂਦੀ ਹੈ, ਇਹਨੂੰ ਸ਼ਾਇਦ ਕੁਛ ਨਹੀਂ ਮਿਲਦਾ। ਬੱਚਾ ਛੋਟਾ ਬੋਲ ਕੇ ਦੱਸ ਤਾਂ ਸਕਦਾ ਨਹੀਂ ਕਿ ਮੈਨੂੰ ਆਹ ਦਿੱਕਤ ਹੈ।
ਹੂੰ।
ਫਿਰ ਮੈਂ ਤਿੰਨ ਚਾਰ ਦਿਨ ਦੀ ਸੀ ਜਦੋਂ ਮੈਨੂੰ ਕਰਨਾਲ ਲੈ ਗਏ ਸੀ ਹੋਸਪਿਟਲ, ਉੱਧਰ ਹਰਿਆਣਾ ਦੇ ਵਿੱਚ ਕਰਨਾਲ ਫੇਮਸ।
ਅੱਛਾ, ਤੁਸੀਂ ਹਰਿਆਣਾ ਦੇ ਹੋ?
ਹਾਂਜੀ ਮੈਮ, ਮੈਂ ਹਰਿਆਣਾ ਦੀ ਹਾਂ। ਉੱਥੇ ਫੇਮਸ ਹੋਸਪਿਟਲ ਸੀਗਾ ਕਰਨਾਲ ਦੇ ਵਿੱਚ, ਜਿੱਥੇ ਮੈਨੂੰ ਲੈ ਗਏ ਸੀਗੇ ਚੈੱਕ ਕਰਵਾਉਣ ਵਾਸਤੇ ਵੀ ਤੀਸਰੇ ਦਿਨ ਹੀ ਵੀ ਇਹ ਕੁੜੀ ਨੂੰ ਦਿਖਦਾ ਨਹੀਂ ਹੈ ਜਾਂ ਇਹਨੂੰ ਕੁਛ ਦਿੱਕਤ ਹੈ ਜਿਹੜੀ ਇਹ ਖੇਲਣ ਵਾਸਤੇ ਰੋਂਦੀ ਹੈ।
ਹੂੰ
ਫਿਰ ਉਹ ਕਹਿੰਦੇ ਜੀ ਪਿੱਛੇ ਤਾਂ ਲਾਈਟ ਨਹੀਂ ਹੈ, ਤੁਸੀਂ ਜਿੰਨਾ ਟਰੀਟਮੈਂਟ ਇਹਦਾ ਕਰਵਾ ਸਕਦੇ ਹੋ ਕਰਵਾ ਲਓ, ਉਸ ਤੋਂ ਬਾਅਦ ਇਹਨੂੰ ਸਕੂਲ ਪਾ ਦਿਓ।
ਹੂੰ
ਫਿਰ ਇਹਨਾਂ ਨੇ ਮੈਨੂੰ ਦਿੱਲੀ ਸਕੂਲ ਪਾ ਤਾ ਸੀਗਾ।
ਅੱਛਾ, ਓਕੇ। ਤੇ ਟਰੀਟਮੈਂਟ ਮਤਲਬ ਕਿ ਉਸ ਤੋਂ ਬਾਅਦ ਕਰਵਾਇਆ ਸੀਗਾ?
ਹਾਂਜੀ, ਟਰੀਟਮੈਂਟ ਤਾਂ ਮੈਮ ਬਹੁਤ ਕਰਵਾਇਆ। ਜਿੰਨਾ ਮਾਂ ਬਾਪ ਸੋਚਦੇ ਆ ਕਿ ਗਲਤਫਹਿਮੀ ਹੁੰਦੀ ਹੈ ਮਾਂ ਬਾਪ ਨੂੰ, ਕੀ ਪਤਾ ਠੀਕ ਹੀ ਹੋ ਜਾਵੇ, ਕਿਉਂਕਿ ਬੇਗਾਨਾ ਧਨ ਹੈ, ਧੀ ਹੈ, ਕਿਸੇ ਦੇ ਘਰ ਭੇਜਣੀ ਹੈ ਅਤੇ ਚੰਗਾ ਹੋਏਗਾ ਕਿ ਇਹ ਬਿਲਕੁਲ ਠੀਕ ਹੀ ਹੋ ਜਾਵੇ, ਇਹਨੂੰ ਸਹੀ ਸਲਾਮਤ ਹੀ ਭੇਜੀਏ।
ਹੂੰ ਹੂੰ
ਪਰ ਨਹੀਂ ਹੋ ਪਾਇਆ, ਪਿੱਛੇ ਲਾਈਟ ਨਹੀਂ ਸੀਗੀ, ਕਹਿੰਦੇ ਆਈਜ਼ ਇਹਦੇ ਨਹੀਂ ਪੈ ਸਕਦੀਆਂ।
ਹੂੰ
ਬਸ ਫਿਰ ਘਰਦਿਆਂ ਨੇ ਨਹੀਂ ਕੁਛ ਹੋ ਪਾਇਆ ਤਾਂ ਫਿਰ ਦਿੱਲੀ ਸਕੂਲ ਮੈਨੂੰ ਪਾ ਤਾ ਹੋਸਟਲ ਪੜ੍ਹਨ ਵਾਸਤੇ।
ਹੂੰ ਅੱਛਾ, ਪੜ੍ਹਾਈ ਦੇ ਵਿੱਚ ਮਤਲਬ ਕਿੰਨੀ ਕੁ ਪ੍ਰੋਬਲਮਸ ਫੇਸ ਕਰਨੀਆਂ ਪਈਆਂ?
ਮੈਮ, ਜਦੋਂ ਤਾਂ ਬਚਪਨ 'ਚ ਸੀ ਉਦੋਂ ਤਾਂ ਪਹਿਲੇ ਤਾਂ ਘਰ ਨੂੰ ਛੱਡਣਾ, ਇੱਕ ਛੋਟਾ ਬੱਚਾ ਆਪਣਾ ਘਰ ਇੰਨੀ ਦੂਰ।
ਕਿੰਨੇ ਸਾਲ ਦੇ ਸੀਗੇ ਉਦੋਂ?
ਮੈਮ, ਮੈਂ ਸੱਤ ਸਾਲ ਦੀ ਸੀਗੀ ਔਰ ਸੱਤ ਸਾਲ ਦਾ ਬੱਚਾ ਇੰਨੀ ਦੂਰ ਆਪਣੇ ਮਾਂ ਬਾਪ ਤੋਂ ਬੱਚਿਆਂ ਦੇ ਨਾਲ, ਪਹਿਲੇ ਪਹਿਲੇ ਤਾਂ ਮੈਂ ਬਹੁਤ ਰੋਂਦੀ ਸੀ, ਫਿਰ ਬੱਚਿਆਂ ਨਾਲ ਮਨ ਲੱਗ ਗਿਆ। ਛੋਟੇ ਛੋਟੇ ਬੱਚੇ ਮੇਰੇ ਵਰਗੇ ਕਿੰਨੇ ਸਾਰੇ ਸੀ ਅਤੇ ਉਹਨਾਂ ਨਾਲ ਦਿਲ ਲੱਗ ਗਿਆ ਮੇਰਾ।
ਹੂੰ
ਫਿਰ ਉਸ ਤੋਂ ਬਾਅਦ ਨਵੇਂ ਤਰੀਕੇ ਨਾਲ ਸਿੱਖਿਆ ਨਾ, ਪਹਿਲੇ ਤਾਂ ਕਾਪੀ ਪੈਨਸਿਲ ਹੀ ਦੇਖੇ ਹੁੰਦੇ ਸੀ, ਫਿਰ ਸਲੇਟ, ਸਟਾਈਲਸ ਜਿਵੇਂ ਉਹ ਮੋਰੀਆਂ ਵਾਲੀ ਹੁੰਦੀ ਹੈ, ਉਸ ਟਾਈਪ ਦੀ ਹੁੰਦੀ ਸੀ।
ਹੂੰ
ਟੂ ਲਾਈਨਸ ਉਹਦੇ ਵਿੱਚ ਲੋਹੇ ਦੇ ਉਹਦੇ ਵਿੱਚ ਨਾ ਛੇਦ ਛੇਦ ਕੀਤੇ ਹੁੰਦੇ ਸੀ ਅਤੇ ਉੱਪਰੋਂ ਕਲਮ ਨਾਲ ਪੇਪਰ ਲਗਾ ਕੇ ਅਤੇ ਮੋਰੀਆਂ ਮੋਰੀਆਂ ਕਰਦੇ ਸੀਗੇ। ਅਤੇ ਬੜਾ ਅਜੀਬ ਜਿਹਾ ਲੱਗਿਆ ਕਰੇ, ਯਾਰ ਨਵਾਂ ਹੀ ਸੰਸਾਰ ਮਿਲ ਗਿਆ, ਇਹ ਕੀ ਕੁਛ ਹੈ ਸਾਨੂੰ।
ਓਕੇ।
ਫਿਰ ਐਡਜਸਟਮੈਂਟ ਹੋ ਗਈ, ਆਦਤ ਪੈ ਗਈ ਸਟੱਡੀ ਦੀ ਵੀ, ਹਰ ਚੀਜ਼ ਦੀ। ਸਭ ਤੋਂ ਜ਼ਿਆਦਾ ਦਿੱਕਤ ਤਾਂ ਜਦ ਆਈ ਜਦੋਂ ਮੈਂ ਨੋਰਮਲ ਸਕੂਲ 'ਚ ਮਤ ਪੜ੍ਹਨ ਗਈ ਨਾ ਟੈਂਨਥ ਤੋਂ ਬਾਅਦ। ਉੱਥੇ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਸੀਗਾ ਲੁਧਿਆਣਾ ਮਿਲਨਗੰਜ ਦੇ ਵਿੱਚ। ਉੱਥੇ ਜਦੋਂ ਮੇਰੀ ਐਡਮਿਸ਼ਨ ਹੋਈ, ਸਾਈਟਡ ਬੱਚੇ ਸੀ ਸਾਰੇ। ਮੈਂ ਔਰ ਮੇਰੀ ਇੱਕ ਫਰੈਂਡ ਸੀਗੇ ਪ੍ਰੀਆ, ਉਹ ਚੰਡੀਗੜ੍ਹ ਜੋਬ ਕਰਦੀ ਆ ਹੁਣ, ਅਤੇ ਔਰ ਮੈਂ ਦੋ ਸੀਗੇ। ਸਭ ਬੱਚੇ ਸਾਨੂੰ ਦੇਖ ਕੇ ਵੀ ਹੈਰਾਨ ਹੋਇਆ ਕਰਨ, ਸਾਨੂੰ ਰਿਕੋਡਿੰਗ ਕਰਨੀ ਵੀ ਔਖੀ ਹੋਇਆ ਕਰੇ। ਫਿਰ ਰੂਮਮੇਟਸ ਹੁੰਦੀਆਂ ਸੀ ਸਾਡੀਆਂ, ਚੰਗੀ ਸੀ ਉਹ ਕੁੜੀ, ਉਹਨੂੰ ਕਹਿਣਾ ਵੀ ਇਹ ਚੈਪਟਰ ਸਾਨੂੰ ਰਿਕਾਰਡ ਕਰ ਦੇ। ਔਰ ਐਵੇਂ ਕਰਕੇ ਉਦੋਂ ਤਾਂ ਰਿਕੋਡਿੰਗ ਦਾ ਸਿਸਟਮ ਚੱਲਦਾ ਸੀ, ਜਦੋਂ ਇਹ ਵੀ ਨਹੀਂ ਸੀ ਪਤਾ ਵੀ ਐਸੋਸੀਏਸ਼ਨ ਨੂੰ ਸਪੈਸ਼ਲੀ ਪੇਮੈਂਟ ਕਰਕੇ ਵੀ ਬੁੱਕ ਪੂਰੀ ਦੀ ਪੂਰੀ ਰਿਕਾਰਡ ਹੋ ਜਾਂਦੀ ਹੈ। ਮਤਲਬ ਉਹ ਤੋਂ ਮੇਨ ਮੇਨ ਪੁਆਇੰਟ ਰਿਕਾਰਡ ਕਰਵਾ ਲੈਣੇ ਜਾਂ ਉਹ ਤੋਂ ਸਮਰੀ ਸਮਰੀ ਰਿਕਾਰਡ ਕਰਵਾ ਲੈਣੀ। ਬੜੀ ਦਿੱਕਤਾਂ ਨਾਲ ਮਤਲਬ ਸਟੱਡੀ ਕੀਤੀ। ਉਸ ਟਾਈਮ 'ਤੇ ਟੇਪ ਰਿਕਾਰਡਰ ਹੁੰਦੇ ਸੀਗੇ, ਇਹ ਵਾਲਾ ਟਾਈਮ ਵੀ ਨਹੀਂ ਸੀ ਕਿ ਮੋਬਾਈਲ ਜਿਵੇਂ ਹੁਣ ਆਪਣੇ ਕੋਲ ਹੈ, ਕਿੰਨੀ ਕਿੰਨੀ ਮੈਮਰੀਜ਼ ਨੇ ਇਹਨਾਂ ਦੀਆਂ। ਲੈਪਟੋਪ ਹੈ, ਲੈਪਟੋਪ ਦੇ ਵਿੱਚ ਅਣਗਿਣਤ ਮੈਮਰੀ ਹੈ, ਤੁਸੀਂ ਕਿੰਨੀ ਮਰਜ਼ੀ ਚੀਜ਼ ਨੂੰ ਰਿਕਾਰਡ ਕਰੋ, ਸਟੋਰ ਕਰੋ, ਜਿਵੇਂ ਐਡੀਟਿੰਗ ਕਰ ਲਓ, ਕੁਛ ਵੀ ਕਰ ਲਓ। ਹੁਣ ਉਹ ਬਹੁਤ ਸਾਰੀ ਫੈਸਿਲਿਟੀਜ਼ ਨੇ, ਉਸ ਟਾਈਮ 'ਤੇ ਇਹ ਫੈਸਿਲਿਟੀ ਵੀ ਨਹੀਂ ਸੀ ਸਾਡੇ ਕੋਲ।
ਹੂੰ
ਉਦੋਂ ਟੇਪ ਰਿਕਾਰਡਰ ਚੱਲਦੇ ਸੀਗੇ, ਕੈਸਟਾਂ ਕਈ ਵਾਰ ਫਸ ਜਾਂਦੀਆਂ ਸੀਗੀਆਂ, ਰੀਲ ਫਸ ਜਾਂਦੀ ਹੈ ਨਾ ਜਿਵੇਂ, ਅਤੇ ਉਦੋਂ ਬਹੁਤ ਦਿੱਕਤ ਆਉਂਦੀ ਸੀ, ਸਾਰਾ ਰਿਕਾਰਡ ਕੀਤਾ ਵੀ ਬੇਕਾਰ ਜਾਂਦਾ ਸੀਗਾ।
ਹੂੰ ਹੂੰ ਤੇ ਉਸ ਵੇਲੇ ਫਿਰ ਮਨ ਵੀ ਦੁਖਦਾ ਹੋਊਗਾ ਵੀ ਇੰਨੀ।
ਮਨ ਤਾਂ ਮੈਡਮ ਮਨ ਤਾਂ ਦੁਖਦਾ ਹੀ ਹੈ, ਕਿਉਂਕਿ ਆਪਾਂ ਕਿਸੇ ਤੋਂ ਕਹਿ ਕੇ ਕਰਵਾਇਆ ਹੁੰਦਾ ਆ, ਔਰ ਉਸ ਟਾਈਮ 'ਤੇ ਇਹ ਤਾਂ ਪਤਾ ਨਹੀਂ ਸੀ ਵੀ ਪੇਮੈਂਟ ਦੇ ਕੇ ਆਪਾਂ ਐਸੋਸੀਏਸ਼ਨ ਤੋਂ ਸਪੈਸ਼ਲ ਬੁੱਕਸ ਕਰਵਾ ਸਕਦੇ ਹਾਂ। ਅਤੇ ਕਿਸੇ ਨੂੰ ਰੂਮਮੇਟ ਨੂੰ ਫੜ ਲਿਆਉਣਾ ਜਾਂ ਕਿਸੇ ਹੋਰ ਨੂੰ ਫੜ ਲਿਆਉਣਾ, ਹੋਸਟਲ ਦੇ ਵਿੱਚ ਹੋਰ ਕੁੜੀਆਂ ਹੁੰਦੀਆਂ ਸੀ ਸੀਨੀਅਰ ਜਾਂ ਜੂਨੀਅਰ ਜੋ ਵੀ, ਉਹਨਾਂ ਨੂੰ ਲਿਆਉਣਾ ਵੀ ਇਹ ਚੈਪਟਰ ਮੇਰੇ ਵਾਸਤੇ ਪੜ੍ਹ ਦੇ ਅਤੇ ਉਹਨੂੰ ਰਿਕਾਰਡ ਕਰ ਲੈਣਾ, ਕਿਉਂਕਿ ਰਿਕੋਡਿੰਗ ਵੀ ਚੱਜ ਨਾਲ ਨਹੀਂ ਹੁੰਦੀ, ਜਿਵੇਂ ਆਪਾਂ ਪ੍ਰੋਫ ਪ੍ਰੋਫੈਸ਼ਨਲੀ ਕਰਵਾਉਂਦੇ ਹਾਂ ਉੱਦਾਂ ਵੀ ਨਹੀਂ ਹੁੰਦੀ, ਕਿਉਂਕਿ ਆਪਾਂ ਤਾਂ ਬੱਚੇ ਨੇ ਉਹਨੇ ਬੋਲੀ ਜਾਣਾ, ਆਪਾਂ ਟੇਪ ਰਿਕਾਰਡਰ ਔਨ ਕਰ ਦੇਣੀ ਹੈ। ਕੈਸੇਟਸ ਵੀ ਜ਼ਿਆਦਾ ਬਣਦੀਆਂ ਸੀ, ਉਹਨਾਂ ਨੂੰ ਸੰਭਾਲਣਾ, ਕਵਰਸ ਦੇ ਉੱਤੇ ਫਿਰ ਆਪਾਂ ਬਰੇਲ ਨਾਲ ਲਿਖ ਦੇਣਾ ਵਨ ਟੂ ਥ੍ਰੀ ਫੋਰ, ਵੀ ਪਹਿਲੀ ਕੈਸਿਟ ਇਹ ਹੈ, ਚੌਥੀ ਹੈ, ਪੰਜਵੀਂ ਹੈ, ਐਵੇਂ ਕਰਕੇ। ਅਤੇ ਇਹ ਤਾਂ ਬਹੁਤ ਮੁਸ਼ਕਿਲ ਦੌਰ ਸੀਗਾ। ਦੋ ਹਜ਼ਾਰ ਚੌਦਾਂ ਤੱਕ ਮੇਰੀ ਐਮ ਏ ਰਹੀ ਹੈ, ਉਦੋਂ ਤੱਕ ਮੈਨੂੰ ਟੇਪ ਰਿਕਾਰਡਰ ਹੀ ਯੂਜ਼ ਕਰਨਾ ਪਿਆ ਆ। ਉਸ ਤੋਂ ਬਾਅਦ ਸਾਰੀਆਂ ਫੈਸਿਲਿਟੀਆਂ ਮਿਲੀਆਂ, ਸ਼ਾਇਦ ਆਪਾਂ ਕਮਾਉਂਦੇ ਨਹੀਂ ਸੀ ਜਾਂ ਜੋ ਕੁਛ ਵੀ ਸੀ। ਪੜ੍ਹਨ ਤੋਂ ਬਾਅਦ ਜਿਵੇਂ ਮੇਰੀ ਜੋਬ ਲੱਗੀ ਦੋ ਹਜ਼ਾਰ ਉੱਨੀ 'ਚ, ਉਸ ਤੋਂ ਬਾਅਦ ਮੈਂ ਦੁਬਾਰਾ ਤੋਂ ਕੰਪਿਊਟਰ ਸਿੱਖਿਆ, ਮੇਲ ਵਗੈਰਾ ਓਪਰੇਟ ਕਰਨੀ ਸਿੱਖੀ, ਸਭ ਕੁਛ ਜਦ ਸਿੱਖਿਆ ਮੈਂ ਹਰ ਚੀਜ਼।
ਤੇ ਤੁਸੀਂ ਵੀ ਜ਼ਰੂਰ ਦੱਸੋ ਕਿ ਮਤਲਬ ਤੁਸੀਂ ਬਾਏ ਬਰਥ ਮਤਲਬ ਬਲਾਈਂਡ ਹੋ ਜਾਂ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਹਾਦਸਾ ਵਾਪਰਿਆ, ਤੇ ਤੁਸੀਂ ਕਿਸ ਤਰੀਕੇ ਦੇ ਨਾਲ ਸਟੱਡੀ ਕੀਤੀ, ਕੀ ਕੀ ਪ੍ਰੋਬਲਮਸ ਫੇਸ ਕੀਤੀ?
ਹਾਂਜੀ ਹਾਂਜੀ ਮੈਮ, ਸਟੱਡੀ ਦੇ ਸਮੇਂ ਤਾਂ ਚਲੋ ਪ੍ਰੋਬਲਮਸ ਤਾਂ ਆਈਆਂ ਹੀ। ਪਹਿਲਾਂ ਮੈਂ ਬਲਾਇੰਡ ਨਹੀਂ ਸੀ, ਬਸ ਪਿੰਡ ਗਿਆ ਸੀ, ਗਿਰਨ ਦੇ ਕਾਰਨ ਮੇਰੀ ਆਈਸਾਈਟ ਚਲੀ ਗਈ, ਦਵਾਈ ਰਿਐਕਸ਼ਨ ਹੋ ਗਈ ਸੀ ਜਾਂ ਉਹ ਜਿਹੜਾ ਪਾਣੀ ਸੀ ਅੱਖਾਂ 'ਚੋਂ ਉਹ ਚਲਾ ਗਿਆ, ਉਹਨਾਂ ਪ੍ਰੋਬਲਮ ਆਈ ਹੈ ਨਾ। ਤਾਂ ਬਾਅਦ 'ਚ ਫਿਰ ਇੱਥੇ ਪੜ੍ਹਦਾ ਸੀ ਨੋਰਮਲੀ ਸਕੂਲ ਦੇ ਵਿੱਚ ਜਲੰਧਰ 'ਚ ਹੀ, ਹੈ ਨਾ, ਤਾਂ ਫਿਰ ਦਿੱਕਤ ਆਉਣੀ ਸ਼ੁਰੂ ਹੋ ਗਈ ਜਦੋਂ ਦਿਖਦਾ ਨਹੀਂ ਸੀ। ਅਤੇ ਐਕਚੁਅਲੀ ਸੀਗਾ ਕਿ ਉਹਨਾਂ ਬੱਚਿਆਂ ਤੋਂ ਪਿੱਛੇ ਰਹਿਣਾ, ਫਿਰ ਹਰ ਚੀਜ਼ ਦੇ ਵਿੱਚ ਕੰਪਲੀਟ। ਪਰ ਜਾਗਰੂਕਤਾ ਸਾਨੂੰ ਇੰਨੀ ਨਹੀਂ ਸੀ, ਨਾ ਮੇਰੇ ਘਰਦਿਆਂ ਨੂੰ ਨਾ ਮੇਰੇ 'ਚ ਸੀਗੀ ਇੰਨੀ ਜਾਗਰੂਕਤਾ ਕਿ ਇੱਦਾਂ ਪੜ੍ਹ ਸਕਦੇ ਆ ਡਿਸੇਬਿਲਟੀ ਬੱਚੇ ਆਪਾਂ ਜਿਹਨਾਂ ਦੀ ਆਈਸਾਈਟ। ਪਰ ਫਿਰ ਉਸ ਤੋਂ ਬਾਅਦ ਮੇਰੇ ਫਾਦਰ ਦੇ ਦੋਸਤ ਸੀਗੇ ਅਤੇ ਉਹਨਾਂ ਦੇ ਕੋਈ ਰਿਸ਼ਤੇਦਾਰ ਸੀ ਦੇਹਰਾਦੂਨ, ਉਹ ਜੋਬ ਕਰਦੇ ਸੀ। ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਇੱਥੇ ਤੋਂ ਤੁਸੀਂ ਇਸ ਬੱਚੇ ਨੂੰ ਲਾਓ, ਇੱਥੇ ਇਹਨਾਂ ਦੀ ਪੜ੍ਹਾਈ ਜਰਾ ਹੋ ਸਕਦੀ ਹੈ। ਫਿਰ ਮੈਂ ਉੱਥੇ ਦੇਹਰਾਦੂਨ ਚਲਾ ਗਿਆ। ਉਸ ਤੋਂ ਬਾਅਦ ਦੇਹਰਾਦੂਨ ਫਿਰ ਤੁਹਾਨੂੰ ਪਤਾ ਹੀ ਆ, ਬਾਕੀ ਇੰਟਰਵਿਊਸ 'ਚ ਵੀ ਦੱਸਦਾ ਆ ਕਿ ਉੱਥੋਂ ਮੇਰੀ ਟਵੈਲਥ ਹੋਈ ਆ, ਹੈ ਨਾ। ਬਾਕੀ ਉੱਥੇ ਸਾਨੂੰ ਬੁੱਕਸ ਵਗੈਰਾ ਸਾਰਾ ਕੁਛ ਸਾਨੂੰ ਉੱਥੇ ਤਾਂ ਬਹੁਤ ਵੱਡੀ ਲਾਇਬ੍ਰੇਰੀਸ ਹੈ, ਤਾਂ ਉੱਥੋਂ ਸਾਨੂੰ ਸਾਰਾ ਕੁਛ ਈਜ਼ੀਲੀ ਪ੍ਰੋਵਾਈਡ ਹੋ ਜਾਂਦਾ ਸੀ। ਸਾਨੂੰ ਕਦੇ ਇੱਦਾਂ ਦੀ ਰਿਕੋਡਿੰਗ ਰਿਕੋਡਿੰਗ ਵਾਲੀ ਪ੍ਰੋਬਲਮ ਨਹੀਂ ਆਈ। ਅਤੇ ਬਾਕੀ ਆਪਾਂ ਆਪਣੇ ਰੀਡਰਸ ਹੁੰਦੇ ਆ, ਰੀਡਰ ਲਾ ਰੱਖੇ ਸੀ, ਉਹ ਰੀਡਰ ਆਉਂਦੇ ਸੀ ਸਵੇਰੇ ਸ਼ਾਮ, ਅਤੇ ਉਦੋਂ ਸਾਡੇ ਤੋਂ ਪੰਜ ਕੁ ਸੌ ਰੁਪਈਆ ਮਹੀਨਾ ਲੈਂਦੇ ਹੁੰਦੇ ਸੀ ਇੱਕ ਟਿਊਸ਼ਨਸ ਦਾ, ਹੈ ਨਾ। ਅਤੇ ਬਾਕੀ ਸਾਨੂੰ ਸਾਰਾ ਕੁਛ ਤਾਂ ਉੱਥੋਂ ਸਕੂਲ ਵੱਲੋਂ ਹੀ ਨੋਟਿਸ ਨੋਟਸ ਮਿਲ ਜਾਂਦੇ ਸੀ, ਹੈ ਨਾ, ਰਿਕੋਡਿੰਗਾਂ ਮਿਲ ਜਾਂਦੀਆਂ ਸੀ। ਅਤੇ ਬਟ ਜਿਹੜੇ ਆਪਾਂ ਨੂੰ ਕੁਛ ਜ਼ਰੂਰੀ ਕੁਛ ਕਰਨਾ ਹੁੰਦਾ ਸੀ ਜਾਂ ਆਪਾਂ ਨੂੰ ਕੋਈ ਜ਼ਰੂਰੀ ਇੰਪੋਰਟੈਂਟ ਚੀਜ਼ਾਂ ਪੜ੍ਹਨੀਆਂ, ਉਹਦੇ ਵਾਸਤੇ ਅਸੀਂ ਰੀਡਰ ਲਾ ਲਈਦਾ ਸੀ, ਅਤੇ ਉਹ ਸਾਨੂੰ ਫਿਰ ਰੀਡਰ ਪੜ੍ਹ ਕੇ ਦੱਸ ਦਿੰਦਾ ਸੀ। ਤਾਂ ਫਿਰ ਉਸ ਤੋਂ ਬਾਅਦ ਜਿੱਦਾਂ ਆਪਾਂ ਐਗਜ਼ਾਮ ਦੇਣਾ ਹੁੰਦਾ ਸੀ, ਉਹ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਅੱਜ ਕੱਲ੍ਹ ਕਿ ਰਾਈਟਰ ਮਿਲ ਜਾਂਦਾ, ਤਾਂ ਫਿਰ ਉਹ ਰਾਈਟਰ ਸਾਨੂੰ ਕੁਸ਼ਚਨ ਦੱਸਦਾ ਤਾਂ ਅਸੀਂ ਉਹਨੂੰ ਆਨਸਰ ਦੱਸੀਦਾ ਤਾਂ ਉਹ ਲਿਖਦਾ। ਪਰ ਉਹਦੇ ਨਾਲ ਸਾਡਾ ਥੋੜ੍ਹਾ ਜਿਹਾ ਨੁਕਸਾਨ ਹੁੰਦਾ ਕਿਉਂਕਿ ਉਹ ਐਕਚੁਅਲੀ ਰਾਈਟਿੰਗ ਮਿਸਟੇਕ ਕਰ ਦਿੰਦੇ ਆ, ਅਤੇ ਉਹਦੇ ਨਾਲ ਫਿਰ ਸਾਡੇ ਜਿਹੜੇ ਨੰਬਰ ਆ ਉਹ ਵੀ ਕੱਟਦੇ ਆ। ਬਟ ਚਲੋ ਕਰਨਾ ਪੈਂਦਾ ਸਰਵਾਈਵ, ਜ਼ਿੰਦਗੀ ਨੂੰ ਅੱਗੇ ਅੱਗੇ ਵਧਾਉਣਾ ਤਾਂ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਨਾਲ ਚੱਲਣਾ ਪੈਂਦਾ ਨਾ। ਬਸ ਫਿਰ ਇਸੇ ਤਰ੍ਹਾਂ ਨਾਲ ਅੱਗੇ ਪੜ੍ਹਾਈ ਚੱਲਦੀ ਗਈ। ਫਿਰ ਉਸ ਤੋਂ ਬਾਅਦ ਗ੍ਰੈਜੂਏਸ਼ਨ ਦੇ ਵਿੱਚ Chandigarh D A V college ten sector ਅਤੇ ਪੀ ਯੂ ਤੋਂ ਐਮ ਏ। ਅਤੇ ਬਾਕੀ ਫਿਰ ਇੱਦਾਂ ਹੀ ਆਸ ਪਾਸ ਲੋਕ ਸੀਗੇ, ਉਹਨਾਂ ਨੂੰ ਪੇਮੈਂਟਾਂ ਦੇ ਕੇ ਆਪਣੇ ਨੋਟਸ ਵਗੈਰਾ ਬਣਵਾਉਂਦੇ ਰਹਿਣਾ, ਕਰਦੇ ਰਹਿਣਾ, ਹੈ ਨਾ। ਅਤੇ ਬਸ ਇੱਦਾਂ ਹੀ ਕਾਰਵਾਂ ਚੱਲਦਾ ਗਿਆ ਜੀ, ਇੱਦਾਂ ਹੀ ਫਿਰ ਐਮ ਏ ਹੋ ਗਈ। ਹਾਂਜੀ।
ਅੱਛਾ, ਇੱਕ ਬਲਾਈਂਡ ਬੰਦੇ ਨੂੰ ਬਹੁਤ ਸਾਰੀਆਂ ਸਮਾਜ ਦੇ ਲੋਕਾਂ ਦੇ ਕੋਲੋਂ ਗੱਲਾਂ ਸੁਣਨੀਆਂ ਪੈਂਦੀਆਂ, ਤੇ ਤੁਹਾਨੂੰ ਵੀ ਸੁਣਨ ਨੂੰ ਮਿਲੀਆਂ?
ਕਿਸ ਵਿਸ਼ੇ 'ਚ ਮੈਮ?
ਕਿ ਹਾਂ ਬਈ ਇਹ ਤਾਂ ਮਤਲਬ ਕਿ ਇਹਨਾਂ ਨੂੰ ਤਾਂ ਕੋਟੇ 'ਚ ਅੱਗੇ ਨੌਕਰੀਆਂ ਮਿਲ ਜਾਣੀਆਂ, ਜਾਂ ਫਿਰ ਬਹੁਤ ਵਾਰ ਤੁਹਾਨੂੰ ਮਤਲਬ ਕਿ ਇਹੋ ਜਿਹੀਆਂ ਗੱਲਾਂ ਸੁਣਾ ਦੇਣੀਆਂ ਕਿ ਜਿਸ ਦੇ ਚੱਲਦੇ ਤੁਹਾਡਾ ਮਨੋਬਲ ਡਿੱਗ ਜਾਂਦਾ।
ਇਹ ਤਾਂ ਮੈਮ ਹਰ ਕੋਈ ਕਹਿੰਦਾ ਸੀਗਾ ਵੀ ਇਹਨਾਂ ਨੂੰ ਕੋਟੇ 'ਚ ਮਿਲ ਜਾਣੀ ਹੈ, ਪਰ ਜੇ ਕੋਟੇ 'ਚ ਮਿਲਣੀਆਂ ਹੁੰਦੀਆਂ ਤਾਂ ਮੈਂ ਪਤਾ ਨਹੀਂ ਕਿੰਨੇ ਕੁ ਪੇਪਰ ਦਿੱਤੇ ਆ। ਔਰ ਸ਼ਾਇਦ ਮੈਂ ਦੱਸਿਆ ਸੀ ਪਹਿਲੇ ਇੰਟਰਵਿਊ 'ਚ ਕਿ ਮੈਂ S B I P O 'ਚ ਰਹਿ ਗਈ ਸੀਗੀ। S B I P O the pre clear C, mains clear C, interview ਵੀ ਕਲੀਅਰ ਕਲੀਅਰ ਸੀਗਾ ਮੇਰਾ, ਅਤੇ ਮੈਂ ਗਰੁੱਪ ਡਿਸਕਸ਼ਨ 'ਚ ਰਹਿ ਗਈ ਸੀ। ਸਰਕਾਰੀ ਸਕੂਲਾਂ 'ਚ ਪੜ੍ਹੇ ਬੰਦੇ ਦੀ ਇੰਗਲਿਸ਼ ਕਿੰਨੀ ਕੁ ਹਾਈ ਹੁੰਦੀ ਆ ਉਹ ਤਾਂ ਪਤਾ ਹੀ ਹੈ, ਅਤੇ ਉਹਦੇ ਕਰਕੇ ਗਰੁੱਪ ਡਿਸਕਸ਼ਨ 'ਚ ਰਹਿ ਗਈ ਸੀ ਜੋ ਮੈਨੂੰ ਟੋਪਿਕ ਦਿੱਤਾ ਸੀਗਾ। ਔਰ ਫਿਰ ਵੀ ਕਿੰਨੇ ਜ਼ਿਆਦਾ ਮੈਂ ਇੰਟਰਵਿਊਜ਼ ਦਿੱਤੇ ਆ, ਕਿੰਨੇ ਜ਼ਿਆਦਾ ਮੈਂ ਪੇਪਰ ਦਿੱਤੇ ਆ। ਅਗਰ ਇੱਦਾਂ ਦਾ ਹੀ ਸਿਸਟਮ ਹੁੰਦਾ ਕਿ ਹਾਂ ਕੋਟੇ ਵਿੱਚ ਸਾਨੂੰ ਮਿਲ ਜਾਣੀ ਹੁੰਦੀ, ਤਾਂ ਫਿਰ ਮੈਨੂੰ ਜ਼ਰੂਰਤ ਹੀ ਨਹੀਂ ਸੀ ਇੰਨੇ ਪੇਪਰ ਦੇਣ ਦੀ।
ਸੀ ਟੀ ਈ ਟੀ ਦਿੱਤਾ ਆ, ਐਚ ਟੈਟ ਦਿੱਤਾ ਆ, ਉਸ ਤੋਂ ਇਲਾਵਾ ਨੈਟ ਵੀ ਕੁਆਲੀਫਾਈ ਹੈ ਮੇਰਾ ਜਿਵੇਂ ਹਿੰਦੀ ਵਿੱਚੋਂ। ਅਤੇ ਉਹ ਚੀਜ਼ਾਂ ਵੀ ਜੇ ਇੰਨਾ ਹੀ ਉਹ ਹੁੰਦਾ ਤਾਂ ਮੈਨੂੰ ਵੈਸੇ ਹੀ ਮਿਲ ਜਾਂਦੀ, ਲੇਕਿਨ ਨਹੀਂ, ਇੰਨੇ ਕੰਪੀਟੀਸ਼ਨ ਤੋਂ ਬਾਅਦ ਮਿਲੀ ਹੈ ਤਾਂ ਇਹਦਾ ਮਤਲਬ ਕੁਛ ਨਾ ਕੁਛ ਤਾਂ ਉਹ ਹੋਏਗਾ ਨਾ।
ਹੂੰ ਤੇ ਸਮਾਜ ਦਾ ਤੁਹਾਡੇ ਪ੍ਰਤੀ ਕੀ ਨਜ਼ਰੀਆ ਸੀ?
ਸਮਾਜ ਦਾ ਮੈਮ ਜੋਬ ਲੱਗਣ ਤੋਂ ਬਾਅਦ ਤਾਂ ਕੁਛ ਖਾਸ ਉਹ ਨਹੀਂ ਸੀਗਾ। ਪਹਿਲੇ ਸੀਗਾ ਵੀ ਇਹਨੇ ਇਹਦੇ ਕੁੜੀ ਦਾ ਵਿਆਹ ਕਰਨਾ ਆ, ਇਹਨੂੰ ਕੌਣ ਲਏਗਾ, ਇਹਦਾ ਸਿਸਟਮ ਇੱਦਾਂ ਆ, ਵੀ ਹੁੰਦਾ ਹੈ ਨਾ ਵੀ ਅਗਰ ਬੱਚੇ ਦੀ ਕਮੀ ਹੋਵੇ ਤਾਂ ਦਹੇਜ ਵੀ ਦੇਣਾ ਪੈਂਦਾ ਆ ਜਾਂ ਕੁਛ ਵੀ ਐਸੀਆਂ ਚੀਜ਼ਾਂ ਹੁੰਦੀਆਂ ਆ ਸਮਾਜ ਦੇ ਵਿੱਚ। ਇਹ ਸਮਾਜ ਹੈ, ਸਮਾਜ ਦੇ ਵਿੱਚ ਉਤਾਰ ਚੜਾਵ ਤਾਂ ਚੱਲਦੇ ਹੀ ਰਹਿੰਦੇ ਆ ਕੁਛ ਨਾ ਕੁਛ। ਫਿਰ ਘਰਦਿਆਂ ਨੂੰ ਵੀ ਚਿੰਤਾ ਸੀ, ਜੇ ਇਹਨੂੰ ਮਤਲਬ ਭੇਜ ਵੀ ਦਈਏ ਕਿਸੇ ਨਾਲ ਇਹਦੀ ਨਿਭੇਗੀ ਕਿ ਨਹੀਂ ਨਿਭੇਗੀ। ਕਮੀ ਤਾਂ ਕਮੀ ਓ ਹੁੰਦੀ ਹੈ, ਤਾਂ ਹੀ ਵਿਆਹ ਤੋਂ ਪਹਿਲਾਂ ਡਰਦੇ ਸੀਗੇ ਕਿ ਆਪਣੇ ਫੈਮਿਲੀ ਦੇ ਵਿੱਚ ਹੋਏ ਤਾਂ ਬੰਦਾ ਜਾਣਦਾ ਆ ਵੀ ਸਭ ਨੂੰ ਜਾਣੇ ਪਹਿਚਾਣੇ ਲੋਕ ਹੁੰਦੇ ਆ, ਵੀ ਬੇਗਾਨੇ ਲੋਕਾਂ ਨੂੰ ਕੌਣ ਜਾਣਦਾ ਹੈ, ਵੀ ਅਦਰ ਕਾਸਟ ਨੇ ਕਿੱਦਾਂ ਦਾ ਬਿਹੇਵ ਕਰਨਗੇ, ਕਿੱਦਾਂ ਇਹਨੂੰ ਰੱਖਣਗੇ, ਕਿੱਦਾਂ ਇਹਦੇ ਨਾਲ ਟਰੀਟਮੈਂਟ ਕਰਨਗੇ। ਉਹ ਚੀਜ਼ਾਂ ਤਾਂ ਹੁੰਦੀਆਂ ਹੀ ਹੈ, ਮਾਂ ਬਾਪ ਦੇ ਵਿੱਚ ਵੀ ਹੁੰਦੀਆਂ, ਸਮਾਜ ਦੇ ਵਿੱਚ ਵੀ ਹੁੰਦੀਆਂ ਆ, ਲੇਕਿਨ ਹੋਣ ਤੋਂ ਬਾਅਦ ਐਸਾ ਲੱਗਾ ਕੁਛ ਵੀ ਨਹੀਂ ਹੈ।
ਹੂੰ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਨੌਕਰੀ ਹਾਸਲ ਕੀਤੀ, ਸਭ ਕੁਝ ਮਤਲਬ ਕਿ ਜ਼ਿੰਦਗੀ ਦੇ ਵਿੱਚ ਮਤਲਬ ਕਿ ਪਰਫੈਕਟ ਹੋ ਚੁੱਕਿਆ, ਵਿਆਹ ਵੀ ਹੋ ਗਿਆ, ਨੌਕਰੀ ਵੀ ਆ, ਸਭ ਕੁਝ ਹੈ, ਤੇ ਹੁਣ ਦੱਸੋ ਕਿ ਲਾਈਫ ਕਿੱਦਾਂ ਦੀ ਚੱਲ ਰਹੀ ਵਿਆਹ ਤੋਂ ਬਾਅਦ?
ਮੈਮ, ਲਾਈਫ ਤਾਂ ਵਧੀਆ ਚੱਲ ਰਹੀ ਹੈ। ਆਪਣੀ ਜੋ ਡਿਊਟੀਜ਼ ਨੇ ਉਹ ਕਰ ਰਹੇ ਹਾਂ, ਜੋ ਸਾਨੂੰ ਬੈਂਕ ਨੇ ਡਿਊਟੀ ਦਿੱਤੀ ਹੋਈ ਹੈ ਉਹ ਵੀ ਨਿਭਾਈ ਦੀ ਹੈ, ਕਿਉਂਕਿ ਬੈਂਕ ਨੇ ਸਪੈਸ਼ਲ ਸਾਡੇ ਵਾਸਤੇ ਇੱਕ ਸੋਫਟਵੇਅਰ ਪ੍ਰੋਵਾਈਡ ਕਰਵਾਇਆ ਹੈ, JAWS, job access with screen, ਜੋ ਸਕਰੀਨ ਦੇ ਉੱਤੇ ਨਾ ਜੋ ਆਉਂਦਾ ਉਹਨੂੰ ਰੀਡ ਕਰਦਾ ਆ। ਜਿਵੇਂ ਆਪਾਂ ਜੋ ਵੀ ਬਟਨ ਦਬਾਇਆ ਨਾ, ਉਹਨੇ ਰੀਡ ਕਰਨਾ ਉਸ ਚੀਜ਼ ਨੂੰ, ਜੋ ਆਪਾਂ ਕਮਾਂਡ ਦਿੱਤੀ ਉਹਨੂੰ ਉਹ ਰੀਡ ਕਰਨਾ ਹੈ, ਹਰ ਚੀਜ਼ ਨੂੰ ਮਤਲਬ ਉਹਨੇ ਰੀਡ ਕਰਨਾ ਆ। ਉਹ ਵੈਬ ਪੇਜਿਸ ਨੂੰ ਰੀਡ ਨਹੀਂ ਕਰਦਾ, ਉਹਦੇ ਵਿੱਚ ਵੀ ਅਪਡੇਸ਼ਨ ਹੁੰਦੀਆਂ ਹੀ ਜਾ ਰਹੀਆਂ, ਜੋ ਮੈਂ ਸੱਤ ਤੋਂ ਲੈ ਕੇ ਹੁਣ ਪੱਚੀ ਤੱਕ ਦੇਖ ਰਹੀ ਹਾਂ। ਹਰ ਸਾਲ ਦਾ ਨਵਾਂ ਵਰਜ਼ਨ ਆਉਂਦਾ ਆ। ਬੈਂਕ ਦੇ ਵਿੱਚ ਮੇਰੇ ਕੋਲ ਟਵੰਟੀ ਟਵੰਟੀ ਹੈ, ਲੇਕਿਨ ਟਵੰਟੀ ਫਾਈਵ ਵੀ ਆ ਚੁੱਕਿਆ ਆ, ਲੇਕਿਨ ਜੋ ਗ੍ਰਾਫਿਕਸ ਹੁੰਦੇ ਆ ਨਾ, ਉਹਨੂੰ ਉਹ ਰੀਡ ਨਹੀਂ ਕਰਦਾ। ਮਤਲਬ ਕੁਝ ਚੀਜ਼ਾਂ ਆਪਾਂ ਨਹੀਂ ਕਰ ਪਾਉਂਦੇ ਉਹਦੇ 'ਤੇ, ਲੇਕਿਨ ਕਾਫੀ ਕੁਛ ਹੈ ਐਸਾ ਜੋ ਬੈਂਕ ਨੇ ਡਿਊਟੀਜ਼ ਦਿੱਤੀਆਂ ਹੋਈਆਂ, ਆਪਾਂ ਉਹਦੇ ਸੋਫਟਵੇਅਰ ਦੀ ਹੈਲਪ ਨਾਲ ਪੂਰੀ ਕਰ ਲੈਂਦੇ ਹਾਂ।
ਜੀ, ਇੱਕ ਆਖਰੀ ਸਵਾਲ ਹੈ ਕਿ ਤੁਸੀਂ ਘਰ ਤੋਂ ਬੈਂਕ ਜਾਣ ਦੇ ਲਈ ਮਤਲਬ ਕਿਵੇਂ ਸਰਵਾਈਵ ਕਰਦੇ ਹੋ, ਕਿ ਮਤਲਬ ਉਹਦੇ 'ਚ ਤਾਂ ਤੁਹਾਨੂੰ ਮਤਲਬ ਕਿ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ?
ਮੈਮ, ਆਟੋ ਲਗਾਏ ਹੋਏ ਹੈ ਸਪੈਸ਼ਲ। ਸ਼ੁਰੂ ਸ਼ੁਰੂ 'ਚ ਤਾਂ ਦਿੱਕਤ ਆਉਂਦੀ ਸੀਗੀ, ਕਿਉਂਕਿ ਦੂਰ ਵੀ ਕਾਫੀ ਹੈ ਇੱਥੋਂ, ਅੱਠ ਨੌ ਕਿਲੋਮੀਟਰ ਹੈ ਹੀ, ਅਤੇ ਉਹਦੇ ਵਾਸਤੇ ਅਗਲੇ ਨੇ ਐਕਸਟਰਾ ਚਾਰਜਿਸ ਮੰਗਣੇ। ਫਿਰ ਹੌਲੀ ਹੌਲੀ ਕਰਕੇ ਪਰਮਾਨੈਂਟ ਡੇਲੀ ਦਾ ਲਗਵਾ ਲਿਆ। ਅਗਰ ਕਈ ਵਾਰੀ ਆਟੋ ਨੇ ਨਹੀਂ ਆਉਣਾ ਹੁੰਦਾ, ਫਿਰ ਆਪਾਂ ਓਲਾ, ਉਬਰ ਜਾਂ ਰੈਪੀਡੋ 'ਤੇ ਬਾਈਕ ਵਗੈਰਾ ਬੁੱਕ ਕਰ ਲਈ ਦੀ ਹੈ।
ਅੱਛਾ, ਘਰ ਦਾ ਕੰਮ ਕਿਵੇਂ ਕਰਦੇ ਹੋ, ਤਿਆਰ ਕਿਵੇਂ ਹੁੰਦੇ ਹੋ? ਮਤਲਬ ਆਪ ਹੀ ਹੁੰਦੇ ਹੋ?
ਮੈਮ, ਘਰ ਦਾ ਕੰਮ ਤਾਂ ਆਪ ਹੀ ਕਰੀਦਾ ਮੈਡਮ, ਆਦਤ ਪੈ ਜਾਂਦੀ ਹੈ।
ਓਕੇ।
ਜਿਵੇਂ ਮਤਲਬ ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਤੋਂ ਇੰਨੀ ਦੂਰ ਕੜਾਹੀ ਹੈ, ਉਹਨੂੰ ਹਲਕਾ ਜਿਹਾ ਟੱਚ ਕਰਕੇ ਫਿਰ ਆਪਾਂ ਉਹ 'ਚ ਸਮਾਨ ਪਾਉਣਾ ਆ। ਔਰ ਆਈਡੀਆ ਹੁੰਦਾ ਇੱਕ ਵਾਰੀ ਆਪਾਂ ਜਿੱਥੇ ਸਮਾਨ ਰੱਖਿਆ ਵੀ ਆ ਅੱਖਾਂ ਬੰਦ ਕਰਕੇ ਚੱਕ ਲਓ, ਜਿੱਥੇ ਰੱਖਣੀ ਹੈ ਚੀਜ਼, ਸਾਡੀ ਦੋਨਾਂ ਦੀ ਖਾਸੀਅਤ ਹੈ, ਉੱਥੋਂ ਹੀ ਚੱਕਣੀ ਹੈ, ਵੀ ਇੱਧਰ ਉੱਧਰ ਨਹੀਂ ਕਰਨੀ, ਫਿਰ ਬਾਅਦ 'ਚੋਂ ਦਿੱਕਤ ਆਉਂਦੀ ਹੈ।
ਹੂੰ ਓਕੇ।
ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਸਾਨੂੰ ਦਿੱਕਤ ਆਉਂਦੀ ਹੈ, ਕਿਉਂਕਿ ਅਗਲੇ ਨੇ ਆਪਣੇ ਹਿਸਾਬ ਨਾਲ ਮੇਨਟੇਨ ਕੀਤਾ ਹੁੰਦਾ, ਆਪਾਂ ਆਪਣੇ ਹਿਸਾਬ ਨਾਲ ਮੇਨਟੇਨ ਕੀਤਾ ਹੁੰਦਾ। ਇਹ ਤਾਂ ਨੋਰਮਲ ਬੰਦੇ ਨੂੰ, ਸਾਈਟਡ ਨੂੰ ਵੀ ਆਉਂਦੀ ਹੈ ਦਿੱਕਤ, ਜੇ ਕਿਸੇ ਦੇ ਘਰ ਜਾਏ ਪਹਿਲੀ ਵਾਰ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿੱਥੇ ਵੀ ਕੀ ਪਿਆ ਹੁੰਦਾ।
ਬਿਲਕੁਲ ਬਿਲਕੁਲ।
ਪਰ ਸਾਡੀ ਮੈਨੇਜਮੈਂਟ ਪੂਰੀ ਹੈ, ਸੰਭਾਲ ਕੇ ਚੀਜ਼ ਰੱਖੀ ਹੁੰਦੀ ਹੈ, ਜਿੱਥੇ ਰੱਖੀ ਹੈ ਉੱਥੋਂ ਚੱਕਣੀ ਹੈ।
ਸੋ ਵੀਰੇ, ਤੁਸੀਂ ਕੁਝ ਐਂਡ ਦੇ ਵਿੱਚ ਕਹੋਗੇ?
ਹਾਂਜੀ, ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਬੰਦਾ ਆਈਜ਼ ਤੋਂ ਬਲਾਈਂਡ ਹੋਵੇ ਕੋਈ ਗੱਲ ਨਹੀਂ, ਪਰ ਮਾਇੰਡ ਤੋਂ ਨਹੀਂ ਹੋਣਾ ਚਾਹੀਦਾ।
ਹੂੰ
ਜਦੋਂ ਕਿਸੇ ਦੇ ਮਾਇੰਡ ਦੇ ਵਿੱਚ ਡਿਸੇਬਿਲਟੀ ਆ ਜਾਂਦੀ ਨਾ, ਉਹ ਨਹੀਂ ਦੂਰ ਕਰ ਸਕਦੇ, ਹੈ ਨਾ।
ਹੂੰ ਹੂੰ ਹੂੰ
ਅਤੇ ਜਿਹਨੇ ਫਿਰ ਉਸ ਹਿਸਾਬ ਨਾਲ ਚੱਲਣਾ ਤਾਂ ਉਹਨੇ ਚੱਲਣਾ ਹੀ ਆ ਜੀ, ਹੈ ਨਾ।
ਬਿਲਕੁਲ।
ਅਤੇ ਸਾਨੂੰ ਹਰ ਜਗ੍ਹਾ ਹੀ ਆ, ਚਾਹੇ ਆਪਾਂ ਆਪਣੇ ਆਫਿਸਾਂ 'ਚ ਹੋਈਏ ਜਾਂ ਕਿਤੇ ਵੀ ਹੋਈਏ, ਸਾਨੂੰ ਚੰਗੇ ਬੰਦੇ ਵੀ ਮਿਲਦੇ ਆ ਜਿਹੜੇ ਨਾਲ ਲੈ ਕੇ ਚੱਲਦੇ ਆ, ਅਤੇ ਕੁਛ ਗਲਤ ਬੰਦੇ ਵੀ ਮਿਲਦੇ, ਹੈ ਨਾ।
ਹੂੰ ਜੀ।
ਪਰ ਸਾਨੂੰ ਪਤਾ ਹੁੰਦਾ ਉਹ ਗਲਤ ਆ, ਪਰ ਆਪਾਂ ਉਹਨਾਂ ਨੂੰ ਨਾ ਕੁਛ ਕਹਿ ਕੇ, ਹੈ ਨਾ, ਕਿਉਂ ਜੇ ਆਪਾਂ ਉਹਨਾਂ ਨੂੰ ਕਵਾਂਗੇ ਤਾਂ ਪ੍ਰੋਬਲਮ ਕ੍ਰੀਏਟਸ ਹੋਣਗੀਆਂ ਉਹਨਾਂ ਵਾਸਤੇ ਵੀ, ਸਾਡੇ ਵਾਸਤੇ।
ਹੂੰ ਹੂੰ ਹੂੰ
ਇਸ ਲਈ ਕਹੋ ਨਾ ਉਹਨਾਂ ਨੂੰ, ਉਹਨਾਂ ਦੀ ਡਿਊਟੀ ਲਾਈ ਹੋਈ ਪਰਮਾਤਮਾ ਨੇ, ਉਹਨਾਂ ਨੂੰ ਕਰਨ ਦਿਓ, ਹੈ ਨਾ।
ਜੀ ਬਿਲਕੁਲ। ਜੀ।
ਅਤੇ ਇਸ ਲਈ ਜਦੋਂ ਮਾਇੰਡ ਦੇ ਵਿੱਚ ਡਿਸੇਬਿਲਟੀ ਆ ਜਾਵੇ ਨਾ, ਉਹ ਨਹੀਂ ਚੇਂਜ ਕਰ ਸਕਦੇ। ਉਹ ਜਿਹਦੇ ਵੀ ਮਾਇੰਡ ਦੇ ਵਿੱਚ ਆ ਗਿਆ ਨਾ, ਬੰਦਾ ਅੰਗਾਂ ਤੋਂ, ਅੱਖਾਂ ਤੋਂ ਡਿਸੇਬਲਡ ਹੋਵੇ ਕੋਈ ਨਹੀਂ, ਉਹ ਕਿਰਤ ਕਰਕੇ ਆਪਣਾ ਮਿਹਨਤ ਕਰਕੇ ਅੱਗੇ ਵੱਧ ਜਾਏਗਾ।
ਹੂੰ
ਜੇ ਮਾਇੰਡ ਦੇ ਵਿੱਚ ਡਿਸੇਬਿਲਟੀ ਆ ਗਈ ਨਾ, ਉਹ ਕਦੇ ਵੀ ਅੱਗੇ ਨਹੀਂ ਵੱਧ ਸਕਦਾ।
ਬਿਲਕੁਲ।
ਉਹ ਆਪਣੇ ਨਾਲ ਆਉਣ ਵਾਲੇ ਚਾਰ ਬੰਦਿਆਂ ਨੂੰ ਹੋਰ ਡਿਸੇਬਲ ਕਰੇਗਾ, ਹੈ ਨਾ।
ਜੀ ਬਿਲਕੁਲ।
ਅਤੇ ਬਸ ਇਸ ਲਈ ਮੈਂ ਇਹੀ ਕਹਿਣਾ ਚਾਹੂੰਗਾ ਸਮਾਜ ਤੋਂ, ਕਦੇ ਵੀ ਅੰਗਾਂ ਤੋਂ ਡਿਸੇਬਲ ਹੋ ਜਾਓ ਪਰ ਕਦੇ ਵੀ ਮਾਇੰਡ ਤੋਂ ਡਿਸੇਬਲ ਨਾ ਹੋਇਓ, ਕਿਉਂਕਿ ਮਾਇੰਡ ਤੋਂ ਡਿਸੇਬਲ ਹੋਣ ਵਾਲੇ ਨਾ ਕਦੇ ਵੀ ਸਿਰ ਉਠਾ ਕੇ ਨਹੀਂ ਜ਼ਿੰਦਗੀ 'ਚ ਚੱਲ ਸਕਦੇ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਕੀਮਤੀ ਸਮਾਂ ਦਿੱਤਾ ਤੇ ਆਪਣੀ ਲਾਈਫ ਦੀ ਜ਼ਿੰਦਗੀ ਤੇ ਆਪਣਾ ਐਕਸਪੀਰੀਅੰਸ ਸਾਡੀ ਆਡੀਅੰਸ ਦੇ ਨਾਲ ਸਾਂਝਾ ਕੀਤਾ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।